ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਗੈਰੀ ਸੰਧੂ ਦਾ Punjabi Music industry ਦੇ ਵਿੱਚ ਵੱਡਾ ਨਾਮ ਹੈ। ਆਪਣੇ ਗੀਤਾਂ ਤੇ ਗੱਲਾਂ ਕਰਕੇ ਉਹ ਚਰਚਾ ਦੇ ਵਿੱਚ ਰਹਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਗੈਰੀ ਸੰਧੂ ਪੰਜਾਬ ਆਏ ਹੋਏ ਨੇ ਤੇ ਇੱਕ ਸ਼ੋਅ ਦੇ ਦੌਰਾਨ ਉਹਨਾਂ ਵੱਲੋਂ ਕੁਝ ਖਾਸ ਗੱਲਾਂ ਕਹੀਆਂ ਗਈਆਂ ਨੇ, ਜੋ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਹਾਂ। ਤੁਹਾਨੂੰ ਦੱਸ ਦਈਏ ਕਿ ਗੈਰੀ ਸੰਧੂ ਨੇ ਲਾਈਵ ਸ਼ੋਅ ਦੌਰਾਨ ਕਿਹਾ ਕਿ ਮੇਰਾ ਪਹਿਲਾਂ ਵਿਆਹ ਹੋ ਗਿਆ ਸੀ ਤੇ ਹੁਣ ਮੈਂ ਫੇਰ ਕੁਆਰਾ ਹੀ ਆ। ਆਰਟਿਸਟ ਪਤਾ ਨਹੀਂ ਕਿੱਦਾਂ ਮੈਨੇਜ ਕਰੀ ਜਾਂਦੇ ਨੇ, ਪਰ ਮੈਥੋਂ ਨਹੀਂ ਹੁੰਦਾ। ਮੈਂ ਦੁਬਾਰਾ ਇਕੱਲਾ ਹੀ ਰਹਿ ਗਿਆ। ਮੇਰੇ ਕੋਲ ਇੱਕ ਮੇਰਾ 3 ਸਾਲ ਦਾ ਬੱਚਾ ਆ, ਜਿਸ ਦਾ ਨਾਮ ਅਵਤਾਰ ਹੈ। ਕਿਉਂਕਿ ਮੇਰੀ ਮਾਤਾ ਦਾ ਨਾਮ ਅਵਤਾਰ ਕੌਰ ਸੀ, ਇਸ ਲਈ ਮੈਂ ਉਹਨੂੰ ਨਾਮ ਅਵਤਾਰ ਸਿੰਘ ਦੇਤਾ। ਬੰਦਾ ਸਾਰੀ ਜ਼ਿੰਦਗੀ ਪਿਆਰ ਲੱਭਦਾ ਰਹਿੰਦਾ ਹੈ। ਮੇਰੀ ਮਾਤਾ ਜਾਣ ਤੋਂ ਪਹਿਲਾਂ ਕਹਿੰਦੀ ਹੁੰਦੀ ਸੀ, ਗੈਰੀ ਵਿਆਹ ਕਰਵਾ ਲਾ। ਮੈਨੂੰ ਲੱਗਦਾ ਸੀ, ਮੈਂ ਸੋਚਦਾ ਸੀ ਕਿ ਉਹ ਪਤਾ ਨਹੀਂ ਇਹ ਗੱਲ ਕਿਉਂ ਕਹਿ ਰਹੀ ਆ। ਇਸ ਲਈ ਮੈਂ ਗੋਰੀ ਦੇ ਨਾਲ ਵਿਆਹਿਆ ਗਿਆ। ਵਿਆਹ ਮਰਜ਼ੀ ਦੇ ਨਾਲ ਕਰਵਾਇਆ ਸੀ। ਹੁਣ ਮੇਰੇ ਮੰਮੀ ਡੈਡੀ ਵੀ ਹੈ ਨਹੀਂ ਤੇ ਬੰਦਾ ਜਿਹੜਾ ਹੈਗਾ ਆਪਣਾ ਪਿਆਰ ਤੁਹਾਡੀ ਔਲਾਦ ਦੇ ਵਿੱਚ ਹੈ। ਬੰਦਾ ਸਾਰੀ ਉਮਰ ਪਿਆਰ ਲੱਭਦਾ ਰਹਿੰਦਾ। ਸਾਨੂੰ ਮਾਪਿਆਂ ਦਾ ਪਤਾ ਉਹਨਾਂ ਦੇ ਜਾਣ ਤੋਂ ਬਾਅਦ ਲੱਗਦਾ ਅਤੇ ਔਲਾਦ ਅਤੇ ਮਾਪਿਆਂ ਦਾ ਕੀ ਸੰਬੰਧ ਹੈ, ਇਸ ਬਾਰੇ ਵੀ ਗੈਰੀ ਸੰਧੂ ਗੱਲ ਕਰਦਿਆਂ ਭਾਵੁਕ ਹੋ ਗਏ। ਤਾਂ ਇੱਥੇ ਉਹਨਾਂ ਨੇ ਇਹ ਵੀ ਕਿਹਾ ਕਿ ਨਸ਼ਿਆਂ ਤੋਂ ਦੂਰ ਰਹੋ, ਜਿਮ ਜਾਓ, ਚੰਗੀਆਂ ਪੜ੍ਹਾਈਆਂ ਕਰੋ। ਜਦੋਂ ਤੁਹਾਡੇ ਬੱਚੇ ਹੋਣੇ ਨੇ ਫਿਰ ਤੁਹਾਨੂੰ ਪਤਾ ਲੱਗਣਾ ਕਿ ਔਲਾਦ ਦਾ ਪਿਆਰ ਕੀ ਹੁੰਦਾ। ਤਾਂ ਇੱਥੇ ਇਹ ਗੱਲ ਸਾਫ਼ ਹੈ ਕਿ ਗੈਰੀ ਸੰਧੂ ਹੁਣ ਆਪਣੀ ਪਤਨੀ ਦੇ ਨਾਲ ਨਹੀਂ ਰਹਿ ਰਹੇ, ਫਿਲਹਾਲ ਉਹ ਆਪਣੇ ਬੱਚੇ ਜਾਣੀ ਕਿ ਆਪਣੇ ਪੁੱਤ ਅਵਤਾਰ ਦੇ ਨਾਲ ਰਹਿ ਰਹੇ ਨੇ ਅਤੇ ਜ਼ਿੰਦਗੀ ਦੇ ਵਿੱਚ ਕੱਲਾ-ਕੱਲਾ ਫੀਲ ਕਰ ਰਹੇ ਨੇ। ਇਹ ਗੱਲਾਂ ਉਹਨਾਂ ਨੇ ਸਟੇਜ ਤੇ ਭਾਵੁਕ ਹੋ ਕੇ ਕਹਿ ਦਿੱਤੀਆਂ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਗੈਰੀ ਸੰਧੂ ਪੰਜਾਬ ਦੇ ਨਾਲ ਸੰਬੰਧ ਰੱਖਦੇ ਨੇ, ਰੁੜਕਾ ਕਲਾਂ ਦੇ ਨਾਲ ਸੰਬੰਧ ਰੱਖਦੇ ਨੇ ਅਤੇ ਉੱਥੋਂ ਉੱਠ ਕੇ ਉਹਨਾਂ ਨੇ ਵਿਦੇਸ਼ ਦੀ ਧਰਤੀ ਤੇ ਜਾਏ ਤੇ ਗਏ ਨੇ ਤੇ ਉੱਥੇ ਜਾ ਕੇ ਉਹਨਾਂ ਵੱਲੋਂ ਚੰਗਾ ਨਾਮ ਕਮਾਇਆ ਗਿਆ। ਪੰਜਾਬ ਨਹੀਂ ਬਲਕਿ ਬਾਲੀਵੁੱਡ ਫਿਲਮਾਂ ਦੇ ਵਿੱਚ ਉਹਨਾਂ ਦੇ ਗੀਤ ਆਏ ਨੇ। ਤੁਹਾਨੂੰ ਦੱਸ ਦਈਏ ਕਿ ਗੈਰੀ ਸੰਧੂ ਨੇ ਇਹ ਗੱਲ ਸਾਫ਼ ਕੀਤੀ ਹੈ ਕਿ ਉਹਨਾਂ ਦਾ ਵਿਆਹ ਗੋਰੀ ਦੇ ਨਾਲ ਹੋ ਗਿਆ ਸੀ, ਪਰ ਅੱਜ ਫਿਲਹਾਲ ਉਹ ਇਕੱਲੇ ਰਹਿ ਰਹੇ ਨੇ। ਤਾਂ ਇੱਥੋਂ ਇਹ ਗੱਲ ਸਾਫ਼ ਹੈ ਕਿ ਗੈਰੀ ਸੰਧੂ ਹੁਣ ਆਪਣੀ ਪਤਨੀ ਦੇ ਨਾਲ ਨਹੀਂ ਰਹਿ ਰਹੇ, ਉਹਨਾਂ ਦੇ ਕੋਲ ਉਹਨਾਂ ਦਾ ਬੱਚਾ ਹੈ ਅਵਤਾਰ ਸੰਧੂ, ਉਸ ਦੇ ਨਾਲ ਰਹਿੰਦੇ ਨੇ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਆਰਟਿਸਟ ਪਤਾ ਨਹੀਂ ਕਿੱਦਾਂ ਮੈਨੇਜ ਕਰੀ ਜਾਂਦੇ ਨੇ, ਮੇਰੇ ਤੋਂ ਨਹੀਂ ਹੁੰਦਾ, ਹੁਣ ਮੈਂ ਇਕੱਲਾ ਰਹਿ ਗਿਆ। ਤਾਂ ਤੁਸੀਂ ਦੇਖ ਸਕਦੇ ਹੋ, ਇਹਨਾਂ ਗੱਲਾਂ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਗੈਰੀ ਸੰਧੂ ਦੀ ਜ਼ਿੰਦਗੀ ਕਿਤੇ ਨਾ ਕਿਤੇ ਇਕੱਲਿਆਂ ਦੀ ਗੁਜ਼ਰ ਰਹੀ ਹੈ। ਸੋ ਇਹ ਕਰਕੇ ਹੀ ਉਹਨਾਂ ਨੇ ਇਹ ਗੱਲਾਂ ਭਾਵੁਕ ਹੋ ਕੇ ਕਹਿ ਦਿੱਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਗੈਰੀ ਸੰਧੂ Punjabi Music industry ਦੇ ਵਿੱਚ ਚੰਗਾ ਰਸੂਖ ਰੱਖਦੇ ਨੇ ਅਤੇ ਕੁਝ ਸਮਾਂ ਪਹਿਲਾਂ ਹੀ ਉਹਨਾਂ ਨੇ ਇੰਡਸਟਰੀ ਦੇ ਵਿੱਚ ਜਾਂ ਕਹਿ ਦਈਏ ਸੋਸ਼ਲ ਮੀਡੀਆ ਦੇ ਰਾਹੀਂ ਆਪਣੇ ਪੁੱਤਰ ਦੀ ਤਸਵੀਰਾਂ ਜਾਰੀ ਕੀਤੀਆਂ ਸੀ ਅਤੇ ਜਿਸ ਤੋਂ ਬਾਅਦ ਉਸ ਦੇ ਪੁੱਤਰ ਨੂੰ ਵੀ ਸੋਸ਼ਲ ਮੀਡੀਆ ਤੇ ਕਾਫੀ ਪਿਆਰ ਮਿਲਦਾ ਹੈ। ਤਾਂ ਹੁਣ ਇਹ ਗੱਲ ਸਾਫ਼ ਹੈ ਕਿ ਗੈਰੀ ਸੰਧੂ ਆਪਣੇ ਪੁੱਤ ਅਵਤਾਰ ਸੰਧੂ ਦੇ ਨਾਲ ਰਹਿੰਦੇ ਨੇ ਅਤੇ ਪਤਨੀ ਤੋਂ ਅਲੱਗ ਰਹਿੰਦੇ ਨੇ। ਹੋਰ ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਆਉਣ ਵਾਲੀਆਂ ਵੀਡੀਓ ਤੋਂ ਪਤਾ ਲੱਗੇਗਾ ਕਿ ਆਖਰ ਉਹਨਾਂ ਦੇ ਦਿਲ ਦੇ ਵਿੱਚ ਕੀ ਹੈ, ਜੋ ਕਿਤੇ ਨਾ ਕਿਤੇ ਉਹ ਆਪਣੇ ਫੈਨਸ ਚਾਹਣ ਵਾਲਿਆਂ ਨਾਲ ਸਾਂਝਾ ਕਰਨਾ ਚਾਹੁੰਦੇ ਨੇ।